ਸਤਿ ਸ਼੍ਰੀ ਅਕਾਲ, canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਇਲੈਕਸ਼ਨ ਹੋਣੇ ਨੇ ਤੇ ਇਲੈਕਸ਼ਨ ਤੋਂ ਪਹਿਲਾਂ ਬਹੁਤ ਸਾਰੇ ਸਰਵੇਜ਼ ਸਾਹਮਣੇ ਆ ਰਹੇ ਨੇ। ਤਾਜ਼ਾ ਸਰਵੇਖਣ ਐਂਗਸ ਰੀਡ ਵੱਲੋਂ ਕਰਵਾਇਆ ਗਿਆ, ਜਿਨ੍ਹਾਂ ਦੱਸਿਆ ਕਿ ਮੌਜੂਦਾ ਸੱਤਾਧਿਰ ਐਨਡੀਪੀ ਪਾਰਟੀ ਕੰਜ਼ਰਵੇਟਿਵ ਪਾਰਟੀ ਦੇ ਮੁਕਾਬਲੇ ਗਿਆਰਾਂ ਅੰਕਾਂ ਦੀ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਇਲੈਕਸ਼ਨ ਨੇ ਤੇ ਇਲੈਕਸ਼ਨ ਤੋਂ ਪਹਿਲਾਂ ਸਰਵੇਜ਼ ਰਾਹੀਂ ਪਾਰਟੀਆਂ ਦੀ ਸਥਿਤੀ ਦੱਸਣ ਦੀ ਕੋਸ਼ਿਸ਼ ਲਗਾਤਾਰ ਹੋ ਰਹੀ ਹੈ। ਐਂਗਸ ਰੀਡ ਇੰਸਟੀਚਿਊਟ ਦੇ ਵੱਲੋਂ ਇੱਕ ਤਾਜ਼ਾ ਸਰਵੇਖਣ ਕਰਵਾਇਆ ਗਿਆ, ਜਿਸ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਬਾਰਾਂ ਸੌ ਤੋਂ ਵੱਧ ਅਡਲਟਸ ਦੇ ਵੱਲੋਂ ਹਿੱਸਾ ਲਿਆ ਗਿਆ ਹੈ। ਇਸ ਸਰਵੇ ਚੌਵੀ ਮਈ ਤੋਂ ਸਤਾਈ ਮਈ ਦੇ ਦਰਮਿਆਨ ਕਰਵਾਇਆ ਗਿਆ, ਜਿਸ ਵਿੱਚ ਵੋਟਰਸ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇਕਰ ਅੱਜ ਬ੍ਰਿਟਿਸ਼ ਕੋਲੰਬੀਆ 'ਚ ਇਲੈਕਸ਼ਨ ਹੁੰਦੀਆਂ ਨੇ ਤਾਂ ਉਹ ਕਿਸ ਧਿਰ ਦਾ ਸਾਥ ਦੇਣਗੇ। ਐਂਗਸ ਰੀਡ ਦੇ ਸਰਵੇ ਦੇ ਅਨੁਸਾਰ ਐਨਡੀਪੀ ਪਾਰਟੀ ਇਸ ਮੌਕੇ ਵੀ ਪ੍ਰੋਵਿੰਸ਼ੀਅਲ ਚੋਣਾਂ ਦੇ ਵਿੱਚ ਸੇਫ ਸਥਿਤੀ 'ਚ ਦਿਖਾਈ ਦੇ ਰਹੀ ਹੈ ਤੇ ਜ਼ਿਆਦਾਤਰ ਪ੍ਰੋਵਿੰਸ ਵਾਸੀ ਪ੍ਰੀਮੀਅਰ ਡੇਵਿਡ ਈਬੀ ਦੀ ਅਗਵਾਈ ਵਾਲੀ ਐਨਡੀਪੀ ਨੂੰ ਵੋਟ ਪਾਉਣ ਬਾਰੇ ਸੋਚ ਰਹੇ ਨੇ। ਇਕਤਾਲੀ ਪਰਸੈਂਟ ਵੋਟਰਾਂ ਦਾ ਮੰਨਣਾ ਹੈ ਕਿ ਇਸ ਸਮੇਂ ਉਹਨਾਂ ਦੀ ਇੰਟੈਂਸ਼ਨ ਐਨਡੀਪੀ ਨੂੰ ਵੋਟ ਦੇਣ ਦੀ ਹੈ। ਦੂਜੇ ਪਾਸੇ ਬੀਸੀ ਕੰਜ਼ਰਵੇਟਿਵ ਪਾਰਟੀ ਇਸ ਮਾਮਲੇ 'ਚ ਦੂਜੇ ਨੰਬਰ ਤੇ ਹੈ, ਜਿਸ ਨੂੰ ਕਿ ਤੀਹ ਪਰਸੈਂਟ ਬ੍ਰਿਟਿਸ਼ ਕੋਲੰਬੀਅਨਜ਼ ਵੋਟ ਦੇਣ ਬਾਰੇ ਸੋਚ ਰਹੇ ਨੇ, ਜਿਸ ਦਾ ਐਨਡੀਪੀ ਨਾਲੋਂ ਫਰਕ ਇਸ ਸਰਵੇ ਦੇ ਅਨੁਸਾਰ ਗਿਆਰਾਂ ਪਰਸੈਂਟ ਦਾ ਦੱਸਿਆ ਜਾ ਰਿਹਾ ਹੈ। ਤੀਜੇ ਨੰਬਰ ਦੇ ਉੱਪਰ ਕੇਵਿਨ ਫਾਲਕਨ ਦੀ ਅਗਵਾਈ ਵਾਲੀ ਬੀਸੀ ਯੂਨਾਈਟਿਡ ਹੈ, ਜਿਸ ਨੂੰ ਕਿ ਸੋਲਾਂ ਪਰਸੈਂਟ ਪ੍ਰੋਵਿੰਸ ਵਾਸੀ ਵੋਟ ਦੇਣ ਬਾਰੇ ਸੋਚ ਰਹੇ ਨੇ ਅਤੇ ਪੰਜਾਹ ਪਰਸੈਂਟ ਦੋ ਹਜ਼ਾਰ ਵੀਹ ਦੀ ਇਲੈਕਸ਼ਨ ਦੇ ਮੁਕਾਬਲੇ ਬੀਸੀ ਯੂਨਾਈਟਿਡ ਪਾਰਟੀ ਨੂੰ ਫਰਕ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਸਰਵੇ ਦੇ ਅਨੁਸਾਰ ਕਈ ਮਹੱਤਵਪੂਰਨ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਇਲੈਕਸ਼ਨ ਦੇ ਦੌਰਾਨ ਬੀਸੀ ਕੰਜ਼ਰਵੇਟਿਵ ਪਾਰਟੀ ਦਾ ਉਭਾਰ ਵਾਹ ਵੱਡਾ ਮੁੱਦਾ ਬਣਿਆ ਹੋਇਆ ਹੈ, ਕਿਉਂਕਿ ਕੰਜ਼ਰਵੇਟਿਵ ਪਾਰਟੀ ਦਾ ਪ੍ਰਭਾਵ ਪ੍ਰੋਵਿੰਸ਼ੀਅਲ ਅਤੇ ਫੈਡਰਲ ਚੋਣਾਂ ਦੇ ਵਿੱਚ ਬੀਸੀ 'ਚ ਇਸ ਪ੍ਰਕਾਰ ਦਾ ਨਹੀਂ ਰਹਿੰਦਾ, ਪਰ ਜੌਨ ਰਸਟਡ ਦੀ ਅਗਵਾਈ ਵਾਲੀ ਬੀਸੀ ਕੰਜ਼ਰਵੇਟਿਵ ਪਾਰਟੀ ਇਸ ਸਮੇਂ ਦੂਜੇ ਨੰਬਰ ਤੇ ਬਣੀ ਹੋਈ ਹੈ ਅਤੇ ਇਸ ਦਾ ਗ੍ਰਾਫ ਹੇਠਾਂ ਨੂੰ ਜਾਣ ਦੀ ਥਾਂ ਤੇ ਲਗਾਤਾਰ ਉੱਪਰ ਵੱਲ ਜਾ ਰਿਹਾ, ਜਿਸ ਦਾ ਸਿੱਧਾ ਨੁਕਸਾਨ ਬੀਸੀ ਯੂਨਾਈਟਿਡ ਪਾਰਟੀ ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਕੇਵਿਨ ਫਾਲਕਨ ਹੋਰਾਂ ਦੇ ਵੱਲੋਂ ਪਾਰਟੀ ਦਾ ਨਾਮ ਬੀਸੀ ਲਿਬਰਲਸ ਤੋਂ ਬਦਲ ਕੇ ਬੀਸੀ ਯੂਨਾਈਟਿਡ ਕੀਤਾ ਗਿਆ, ਜਿਸ ਦਾ ਅਸਰ ਸ਼ਾਇਦ ਨੰਬਰਸ ਉੱਪਰ ਵੀ ਦਿਖਾਈ ਦੇ ਰਿਹਾ। ਪਰ ਬਹੁਤ ਸਾਰੇ ਮੁੱਦੇ ਅਜਿਹੇ ਨੇ ਜਿਨ੍ਹਾਂ ਦੇ ਉੱਪਰ ਜੌਨ ਰਸਟਡ ਹੋਰਾਂ ਦੇ ਵੱਲੋਂ ਸਖਤ ਸ਼ਬਦਾਂ ਦੀ ਵਰਤੋਂ ਕੇਵਿਨ ਫਾਲਕਨ ਦੇ ਮੁਕਾਬਲੇ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਬੀਸੀ ਐਨਡੀਪੀ ਦਾ ਮੰਨਣਾ ਹੈ ਕਿ ਉਹਨਾਂ ਦੀ ਪਾਰਟੀ ਦੀ ਸਰਕਾਰ ਦੇ ਵੱਲੋਂ ਚੰਗੇ ਕੰਮ ਪ੍ਰੋਵਿੰਸ ਵਾਸੀਆਂ ਦੇ ਲਈ ਕੀਤੇ ਗਏ, ਖਾਸ ਕਰਕੇ ਹਾਊਸਿੰਗ ਅਤੇ ਹੈਲਥ ਕੇਅਰ ਸੈਕਟਰ ਦੇ ਵਿੱਚ ਸਰਕਾਰ ਨੇ ਉਸਾਰੂ ਕਦਮ ਚੁੱਕੇ ਨੇ, ਜਿਸ ਕਾਰਨ ਲੋਕ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਮੈਟਰੋ ਵੈਨਕੂਵਰ ਰੀਜਨ ਦੀ ਆਬਾਦੀ ਲਗਾਤਾਰ ਵੱਧ ਰਹੀ ਹੈ, ਜਿਸ ਦੇ ਨਾਲ ਪਬਲਿਕ ਟ੍ਰਾਂਜ਼ਿਟ ਦੀਆਂ ਲੋੜਾਂ ਵੀ ਵੱਧ ਰਹੀਆਂ ਤੇ ਭਵਿੱਖ ਦੇ ਵਿੱਚ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦਾ ਵਿਸਤਾਰ ਕਰਨ ਦੇ ਲਈ ਟਰਾਂਸਲਿੰਕ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਫੰਡਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਲੋਕਲ ਗਵਰਨਮੈਂਟਸ ਦੇ ਵੱਲੋਂ ਜੋ ਫੰਡਿੰਗ ਮੁਹੱਈਆ ਕਰਵਾਈ ਗਈ ਹੈ, ਉਹ ਦੋ ਹਜ਼ਾਰ ਚੌਵੀ ਤੱਕ ਤਾਂ ਚੱਲ ਸਕਦੀ ਹੈ, ਪਰ ਦੋ ਹਜ਼ਾਰ ਪੱਚੀ 'ਚ ਇਹਦੇ ਚੱਲਣ ਦੀਆਂ ਸੰਭਾਵਨਾਵਾਂ ਘੱਟ ਨੇ। ਦੂਜੇ ਪਾਸੇ ਮੇਅਰਸ ਕੌਂਸਲ ਦੇ ਵੱਲੋਂ ਵੀ ਸਰਕਾਰਾਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਭਵਿੱਖੀ ਰਣਨੀਤੀ ਨੂੰ ਦੇਖਦੇ ਹੋਏ ਲੌਂਗ ਟਰਮ ਪਲਾਨਸ ਦੇ ਤਹਿਤ ਫੰਡ ਮਿਲਣੇ ਚਾਹੀਦੇ ਨੇ।
ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਾਪੂਲੇਸ਼ਨ ਲਗਾਤਾਰ ਵੱਧ ਰਹੀ ਹੈ। ਪਾਪੂਲੇਸ਼ਨ ਵਾਧੇ ਦੇ ਨਾਲ ਪਬਲਿਕ ਟ੍ਰਾਂਜ਼ਿਟ ਦੀਆਂ ਲੋੜਾਂ ਵੀ ਵੱਧ ਰਹੀਆਂ, ਪਰ ਇਸ ਸੰਬੰਧੀ ਟਰਾਂਸਲਿੰਕ ਨੂੰ ਫੰਡਾਂ ਦੀ ਘਾਟ ਦਾ ਸਾਹਮਣਾ ਦੋ ਹਜ਼ਾਰ ਪੱਚੀ ਦੇ ਵਿੱਚ ਕਰਨਾ ਪੈ ਸਕਦਾ, ਜਿਸ ਦੇ ਨਾਲ ਕਈ ਪ੍ਰੋਜੈਕਟ ਪ੍ਰਭਾਵਿਤ ਹੋ ਸਕਦੇ ਨੇ। ਟਰਾਂਸਲਿੰਕ ਦਾ ਕਹਿਣਾ ਹੈ ਕਿ ਇੱਕ ਸੌ ਚਾਰ ਪ੍ਰੋਜੈਕਟ ਨੇ ਜੋ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਹਰ ਸਾਲ ਚੱਲ ਰਹੇ ਨੇ ਤੇ ਲੋਕਲ ਗਵਰਨਮੈਂਟ ਫੰਡਿੰਗ ਪ੍ਰੋਗਰਾਮ ਦੇ ਤਹਿਤ ਇਹਨਾਂ ਨੂੰ ਸੈਟਅਪ ਕੀਤਾ ਗਿਆ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਜੋ ਇੱਕ ਸੌ ਚੁਤਾਲੀ ਮਿਲੀਅਨ ਡਾਲਰ ਸੁਰੱਖਿਅਤ ਰੱਖੇ ਗਏ ਨੇ, ਉਹਨਾਂ ਦੀ ਘਾਟ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਪ੍ਰੋਗਰਾਮਾਂ 'ਚ ਦੇਖਣ ਨੂੰ ਮਿਲੇਗੀ, ਕਿਉਂਕਿ ਉਸ ਸਮੇਂ ਵਾਧੂ ਫੰਡ ਮੁਹੱਈਆ ਨਹੀਂ ਹੋਣਗੇ। ਟਰਾਂਸਲਿੰਕ ਦਾ ਕਹਿਣਾ ਹੈ ਕਿ ਐਲ ਜੀ ਐਫ ਪੀ ਦੀ ਸ਼ੁਰੂ ਹੋਣ ਤੋਂ ਬਾਅਦ ਇਸ ਪੂਰੇ ਖੇਤਰ 'ਚ ਸੱਤ ਸੌ ਤੇਤੀ ਟਰਾਂਸਪੋਰਟੇਸ਼ਨ ਪ੍ਰੋਜੈਕਟਸ ਅਕ੍ਰੋਸ ਰੀਜਨ ਚੱਲ ਰਹੇ ਨੇ, ਜਿਸ ਉੱਪਰ ਅੱਠ ਸੌ ਚੁਰਾਸੀ ਮਿਲੀਅਨ ਡਾਲਰ ਦਾ ਨਿਵੇਸ਼ ਕੀਤਾ ਗਿਆ ਹੈ। ਵੀਰਵਾਰ ਨੂੰ ਟਰਾਂਸਲਿੰਕ ਮੇਅਰਜ਼ ਕੌਂਸਲ ਨੂੰ ਸੰਬੋਧਨ ਕਰਦੇ ਹੋਏ ਟੈਕਸੀਅਰ ਨੇ ਕਿਹਾ ਕਿ ਟਰਾਂਸਲਿੰਕ ਨੂੰ ਇੱਕ ਸਮੇਂ 'ਚ ਪ੍ਰਾਪਤ ਹੋਣ ਵਾਲੇ ਦੋ ਜਾਂ ਤਿੰਨ ਸਾਲਾਂ ਤੋਂ ਵੱਧ ਪਲੈਨਿੰਗ ਵਾਲੇ ਫੰਡਿੰਗਸ ਦੀ ਜ਼ਰੂਰਤ ਹੈ, ਕਿਉਂਕਿ ਟਰਾਂਸਲਿੰਕ ਦੋ ਹਜ਼ਾਰ ਪੰਜਾਹ ਤੱਕ ਦੀਆਂ ਯੋਜਨਾਵਾਂ ਦੇ ਟੀਚੇ ਸਾਂਝੇ ਕਰ ਚੁੱਕੀ ਹੈ, ਜਿਸ ਤਹਿਤ ਐਲ ਜੀ ਐਫ ਪੀ ਦੇ ਤਹਿਤ ਬਹੁਤ ਸਾਰੇ ਪ੍ਰੋਜੈਕਟਾਂ ਦੀ ਸੂਚੀ ਤਿਆਰ ਕੀਤੀ ਗਈ ਹੈ, ਜਿਸ ਨਾਲ ਟਰਾਂਸਲਿੰਕ ਰੋਡ ਨੈਟਵਰਕ ਦਾ ਮੈਪ ਵੀ ਪਾਇਆ ਜਾ ਸਕਦਾ ਹੈ ਤਾਂ ਕਿ ਪਤਾ ਲੱਗ ਸਕੇ ਕਿ ਰੀਜਨ ਦੀਆਂ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਕੀ ਕਦਮ ਚੁੱਕੇ ਜਾਣਗੇ। ਬੇਸ਼ੱਕ ਮੇਅਰਜ਼ ਕੌਂਸਲ ਦੇ ਵੱਲੋਂ ਲਗਾਤਾਰ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਤੋਂ ਇਸ ਢੰਗ ਦੇ ਸਥਾਈ ਫੰਡਾਂ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨਾਲ ਭਵਿੱਖੀ ਯੋਜਨਾਵਾਂ ਪ੍ਰਭਾਵਿਤ ਨਾ ਹੋਣ। ਮੇਅਰਜ਼ ਕੌਂਸਲ ਨੇ ਪਿਛਲੇ ਸਮੇਂ ਦੌਰਾਨ ਕਿਹਾ ਸੀ ਕਿ ਜੇਕਰ ਗਵਰਨਮੈਂਟਸ ਦੇ ਵੱਲੋਂ ਟਰਾਂਸਪੋਰਟੇਸ਼ਨ ਸੈਕਟਰ ਦੇ ਵਿੱਚ ਫੰਡਿੰਗ ਮੁਹੱਈਆ ਨਹੀਂ ਕਰਵਾਈ ਜਾਂਦੀ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਆ ਕੇ ਡੈਫਾਸਿਟ ਦੇਖਣ ਲੱਗੇਗਾ, ਜਿਸ ਦੇ ਨਾਲ ਪ੍ਰੋਜੈਕਟਾਂ ਦੀ ਰਫ਼ਤਾਰ ਸਲੋ ਹੋਏਗੀ ਤੇ ਸੇਵਾਵਾਂ ਪ੍ਰਭਾਵਿਤ ਹੋਣਗੀਆਂ। ਮੇਅਰਜ਼ ਕੌਂਸਲ ਇਹ ਮੰਗ ਵੀ ਕਰ ਰਹੀ ਹੈ ਕਿ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਵੱਲੋਂ ਪਬਲਿਕ ਟ੍ਰਾਂਜ਼ਿਟ ਦੇ ਨੇੜੇ ਹਾਊਸਿੰਗ ਮੁਹੱਈਆ ਕਰਵਾਉਣ ਦੇ ਲਈ ਬਹੁਤ ਸਾਰੇ ਪਲਾਨ ਲਿਆਂਦੇ ਜਾ ਰਹੇ ਨੇ, ਪਰ ਇਹ ਸਹੀ ਰੂਪ 'ਚ ਕਾਰਗਰ ਤਾਂ ਹੀ ਸਿੱਧ ਹੋ ਸਕਦੇ ਨੇ ਜੇਕਰ ਟਰਾਂਸਪੋਰਟੇਸ਼ਨ ਦੇ ਲਈ ਪੂਰੀ ਫੰਡਿੰਗ ਮਿਲੇ ਅਤੇ ਲੋਕ ਉਸ ਪਾਸੇ ਵੱਲ ਆਕਰਸ਼ਿਤ ਹੋਣ, ਕਿਉਂਕਿ ਇਨਫਰਾਸਟ੍ਰਕਚਰ ਦੀ ਘਾਟ ਦੇ ਨਾਲ ਇਸ ਢੰਗ ਦੇ ਹਾਊਸਿੰਗ ਪ੍ਰੋਜੈਕਟਾਂ ਨੂੰ ਵੀ ਢਾਹ ਲੱਗ ਸਕਦੀ ਹੈ।
ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਕੁਝ ਰਾਹਤ ਦੇਖਣ ਨੂੰ ਮਿਲ ਰਹੀ ਹੈ। ਗੈਸ ਇੰਡਸਟਰੀ ਦੇ ਐਕਸਪਰਟਸ ਦਾ ਮੰਨਣਾ ਹੈ ਕਿ ਰਿਫਾਈਨਰੀਜ਼ ਦੇ ਵਿੱਚ ਮੇਨਟੇਨੈਂਸ ਦਾ ਕੰਮ ਲਗਭਗ ਮੁਕੰਮਲ ਹੋ ਚੁੱਕੀ ਹੈ, ਜਿਸ ਦੇ ਨਾਲ ਸਪਲਾਈ ਸਥਿਰ ਹੋਏਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੈਸ ਦੀਆਂ ਕੀਮਤਾਂ ਹੋਰ ਘਟ ਸਕਦੀਆਂ, ਪਰ ਇਹਨਾਂ ਗਰਮੀਆਂ ਦੇ ਵਿੱਚ ਡੇਢ ਡਾਲਰ ਤੋਂ ਹੇਠਾਂ ਗੈਸ ਦੀਆਂ ਕੀਮਤਾਂ ਆਉਣ ਦੀ ਸੰਭਾਵਨਾ ਘੱਟ ਹੈ, ਕਿਉਂਕਿ ਸਮਰ ਦੇ ਚਲਦਿਆਂ ਮੌਸਮ ਦੇ ਵਿੱਚ ਤਬਦੀਲੀ ਆਉਣੀ ਹੈ ਅਤੇ ਗਰਮੀ ਵੱਧ ਸਕਦੀ ਹੈ, ਜਿਸ ਕਾਰਨ ਸਪਲਾਈ ਹੇਠਾਂ ਉੱਤੇ ਹੋਣ ਕਾਰਨ ਗੈਸ ਦੀਆਂ ਕੀਮਤਾਂ ਤੇ ਅਸਰ ਨਜ਼ਰ ਆਏਗਾ।
ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਗੈਸ ਦੀਆਂ ਕੀਮਤਾਂ ਇੱਕ ਵੱਡਾ ਮੁੱਦਾ ਰਹਿੰਦੀਆਂ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਗੈਸ ਦੀਆਂ ਕੀਮਤਾਂ ਦੇ ਵਿੱਚ ਜਿਸ ਢੰਗ ਦੇ ਨਾਲ ਵਾਧਾ ਹੋਇਆ, ਉਸ ਦੇ ਬਾਅਦ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਦਿਖਾਈ ਦੇ ਰਹੇ ਸੀ। ਪਰ ਹੁਣ ਗੈਸ ਇੰਡਸਟਰੀ ਦੇ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੈਸ ਦੀਆਂ ਕੀਮਤਾਂ ਕੁਝ ਘਟ ਸਕਦੀਆਂ ਨੇ, ਕਿਉਂਕਿ ਰਿਫਾਈਨਰੀਜ਼ ਦੇ ਵਿੱਚ ਮੇਨਟੇਨੈਂਸ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਿਆ, ਜਿਸ ਦੇ ਚੱਲਦਿਆਂ ਸਟਰੋਂਗ ਸਪਲਾਈ ਹੋਏਗੀ ਤੇ ਉਸ ਦੇ ਨਾਲ ਗੈਸ ਦੀਆਂ ਕੀਮਤਾਂ ਸਤਾਈ ਸੈਂਟ ਦੇ ਤੱਕ ਲਗਭਗ ਹੇਠਾਂ ਆ ਸਕਦੀਆਂ ਨੇ। ਇਸ ਸਮੇਂ ਗੈਸ ਦੀਆਂ ਕੀਮਤਾਂ ਇੱਕ ਡਾਲਰ ਪਚਾਸੀ ਸੈਂਟ ਨੇ, ਜੋ ਕਿ ਪਿਛਲੇ ਮਹੀਨੇ ਦੇ ਮੁਕਾਬਲੇ ਸਤਾਈ ਸੈਂਟ ਹੇਠਾਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ 'ਚ ਕਟੌਤੀ ਜ਼ਿਆਦਾ ਰਹੇਗੀ। ਇੱਕ ਡਾਲਰ ਪਝੱਤਰ ਸੈਂਟ ਤੱਕ ਮਿਡ ਜੂਨ ਤੱਕ ਗੈਸ ਦੀਆਂ ਕੀਮਤਾਂ ਜਾ ਸਕਦੀਆਂ ਨੇ ਅਤੇ ਇਸ ਗੈਸ ਕੰਪਨੀ ਦੇ ਮਾਹਰ ਡੀਨ ਹਾਈਨ ਦਾ ਕਹਿਣਾ ਹੈ ਕਿ ਗੈਸ ਦੀਆਂ ਕੀਮਤਾਂ ਇੱਕ ਡਾਲਰ ਪਝੱਤਰ ਸੈਂਟ ਤੇ ਕੁਝ ਦਿਨਾਂ 'ਚ ਜਾਣਗੀਆਂ ਤੇ ਮਿਡ ਜੁਲਾਈ ਤੱਕ ਇੱਕ ਡਾਲਰ ਪੈਂਹਠ ਸੈਂਟ ਦੇ ਨਜ਼ਦੀਕ ਹੋਣਗੀਆਂ ਅਤੇ ਇਸ ਦੇ ਨਾਲ ਹੀ ਇਹਨਾਂ 'ਚ ਹੋਰ ਕਟੌਤੀ ਦੀ ਸੰਭਾਵਨਾ ਨਹੀਂ ਹੈ। ਜਿਨ੍ਹਾਂ ਆਖਿਆ ਕਿ ਇਹਨਾਂ ਦਿਨਾਂ ਦੇ ਵਿੱਚ ਡਿਮਾਂਡ ਜ਼ਿਆਦਾ ਰਹਿੰਦੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਘੁੰਮਣ ਫਿਰਨ ਦੇ ਲਈ ਕਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਡਿਮਾਂਡ ਵੱਧਦੀ ਹੈ ਤੇ ਦੂਜੇ ਪਾਸੇ ਰਿਫਾਈਨਰੀਜ਼ ਦੇ ਵਿੱਚ ਮੇਨਟੇਨੈਂਸ ਦੇ ਕੰਮ ਦੇ ਚਲਦਿਆਂ ਸਪਲਾਈ ਘਟ ਜਾਂਦੀ ਹੈ ਤੇ ਉਹਨਾਂ ਹਾਲਾਤਾਂ 'ਚ ਗੈਸ ਦੀਆਂ ਕੀਮਤਾਂ ਹਾਈ ਜਾਂਦੀਆਂ ਨੇ। ਪਰ ਹੁਣ ਇਹ ਕੰਮਕਾਜ ਮੁਕੰਮਲ ਹੋਣ ਤੋਂ ਬਾਅਦ ਬੇਸ਼ੱਕ ਗੈਸ ਦੀਆਂ ਕੀਮਤਾਂ 'ਚ ਕਟੌਤੀ ਆਏਗੀ, ਪਰ ਇਹਨਾਂ ਦਾ ਡੇਢ ਡਾਲਰ ਤੋਂ ਉੱਪਰ ਰਹਿਣ ਦੀ ਸੰਭਾਵਨਾ ਹੀ ਲਗਾਤਾਰ ਬਣੀ ਹੋਈ ਹੈ ਤੇ ਭਵਿੱਖ ਦੇ ਵਿੱਚ ਇਹ ਡੇਢ ਡਾਲਰ ਤੋਂ ਉੱਪਰ ਹੀ ਸੈਟਲ ਹੋਣਗੀਆਂ। ਖਾਸ ਕਰਕੇ ਵੈਸਟ ਕੋਸਟ ਦੇ ਵਿੱਚ ਇਸ ਦੀ ਹੋਰ ਜ਼ਿਆਦਾ ਚੇਂਜਸ ਦੀ ਸੰਭਾਵਨਾ ਨਹੀਂ ਹੈ ਤੇ ਨਾਲੋਂ ਨਾਲ ਮੌਸਮ ਤੇ ਵੀ ਕਾਫੀ ਕੁਝ ਨਿਰਭਰ ਕਰਦਾ ਹੈ, ਕਿਉਂਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਫੀਸ਼ੀਅਲੀ ਤੌਰ ਤੇ ਸਮਰ ਦੀ ਸ਼ੁਰੂਆਤ ਹੋ ਜਾਣੀ ਹੈ ਤੇ ਸਮਰ ਦੇ ਵਿੱਚ ਜੇਕਰ ਮੌਸਮ ਗਰਮ ਰਹਿੰਦਾ ਹੈ ਤੇ ਨਾਲੋਂ ਨਾਲ ਵਾਈਲਡ ਫਾਇਰ ਦਾ ਪ੍ਰਭਾਵ ਜ਼ਿਆਦਾ ਰਹਿੰਦਾ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਦੁਬਾਰਾ ਤੋਂ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ ਤੇ ਗੈਸ ਦੀਆਂ ਕੀਮਤਾਂ 'ਚ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਪਰ ਫਿਲਹਾਲ ਪਿਛਲੇ ਮਹੀਨੇ ਦੇ ਮੁਕਾਬਲੇ ਕੁਝ ਰਾਹਤ ਜ਼ਰੂਰ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਗੈਸ ਦੀਆਂ ਕੀਮਤਾਂ ਨੂੰ ਲੈ ਕੇ ਹੋਈ ਹੈ, ਪਰ ਇਸ ਵਿੱਚ ਕੋਈ ਜ਼ਿਆਦਾ ਗਿਰਾਵਟ ਦੀ ਸੰਭਾਵਨਾ ਨਹੀਂ ਬਣੀ ਹੋਈ।
ਬ੍ਰਿਟਿਸ਼ ਕੋਲੰਬੀਆ ਨਰਸਿਸ ਐਸੋਸੀਏਸ਼ਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨਰਸ ਟੂ ਪੇਸ਼ੈਂਟਸ ਰੇਸ਼ੋ ਸੰਬੰਧੀ ਜੋ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਸਮਝੌਤਾ ਹੋਇਆ, ਉਸ ਨੂੰ ਲਾਗੂ ਕਰਨ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਨਰਸਿਸ ਸੇਫ ਫੀਲ ਕਰਨ ਅਤੇ ਵਰਕਪਲੇਸ ਤੇ ਸੇਫਟੀ ਦੇ ਲਈ ਹੋਰ ਕਦਮ ਚੁੱਕਣ ਦੀ ਮੰਗ ਵੀ ਕੀਤੀ ਗਈ ਹੈ ਤੇ ਨਾਲੋਂ ਨਾਲ ਸਟੈਟਿਸਟਿਕ ਕੈਨੇਡਾ ਦੇ ਵੱਲੋਂ B C ਦੇ ਵਿੱਚ ਜੋ ਪੰਜ ਹਜ਼ਾਰ ਨਰਸਾਂ ਦੀ ਘਾਟ ਦੀ ਗੱਲਬਾਤ ਕੀਤੀ ਗਈ ਹੈ, ਉਸ ਨੂੰ ਪੂਰਨ ਦੇ ਲਈ ਸਰਕਾਰ ਨੂੰ ਕਦਮ ਤੇਜ਼ ਕਰਨ ਦੇ ਲਈ ਆਖਿਆ ਗਿਆ।
B C nurses associations ਦੇ ਵੱਲੋਂ ਆਪਣੇ ਮੁੱਦਿਆਂ ਨੂੰ ਲੈ ਕੇ ਅਤੇ ਵਰਕਰਾਂ ਦੀ ਥਾਂ ਤੇ ਸੇਫਟੀ ਅਤੇ ਵਾਇਲੈਂਸ ਘਟਨਾਵਾਂ ਦੇ ਸੰਬੰਧੀ ਇੱਕ ਰੈਲੀ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਇਹ ਮੁੱਦਾ ਚੁੱਕਿਆ ਗਿਆ ਕਿ ਕੰਮ ਵਾਲੀ ਥਾਂ ਦੇ ਉੱਪਰ ਨਰਸਿਸ ਦੀ ਸੁਰੱਖਿਆ ਦੇ ਲਈ ਹੋਰ ਕਦਮ ਚੁੱਕਣੇ ਚਾਹੀਦੇ ਨੇ ਤੇ ਨਾਲੋਂ ਨਾਲ ਸਟਾਫ ਦੀ ਘਾਟ ਦੇ ਚਲਦਿਆਂ ਜੋ ਪ੍ਰੋਵਿੰਸ ਦੇ ਵੱਲੋਂ ਨਰਸ ਟੂ ਪੇਸ਼ੈਂਟ ਰੇਸ਼ੋ ਸੰਬੰਧੀ ਧਰਨਾ ਦਿੱਤਾ ਗਿਆ ਸੀ ਅਤੇ ਬਾਅਦ ਦੇ ਵਿੱਚ ਸਰਕਾਰ ਨੇ ਇਸ ਸੰਬੰਧੀ ਸਹਿਮਤੀ ਪ੍ਰਗਟਾਈ, ਤਾਂ ਉਸ ਨੂੰ ਲਾਗੂ ਕਰਨ ਦੀ ਮੰਗ ਵੀ ਕੀਤੀ ਗਈ। ਯੂਨੀਅਨ ਨੇ ਕਿਹਾ ਕਿ ਚਾਲੀ ਪਰਸੈਂਟ B C nurses ਦੇ ਵੱਲੋਂ ਵੈਪਨਸ ਸੰਬੰਧੀ ਸਾਹਮਣਾ ਕੀਤਾ ਗਿਆ ਤੇ ਸੱਠ ਪਰਸੈਂਟ ਨੂੰ ਇਲਿਸਿਟ ਡਰੱਗਸ ਸਪਲਾਈ ਦੇ ਕਾਰਨ ਕਾਫੀ ਸਮੱਸਿਆਵਾਂ ਦਾ ਸ਼ਿਕਾਰ ਹੋਣਾ ਪਿਆ ਤੇ ਅੱਧੇ ਤੋਂ ਵੱਧ ਨੂੰ ਸਰੀਰਕ ਹਿੰਸਾ ਦਾ ਸ਼ਿਕਾਰ ਵੀ ਹੋਣਾ ਪਿਆ, ਜਿਨ੍ਹਾਂ ਆਖਿਆ ਕਿ ਸਰਕਾਰ ਨੂੰ ਇਸ ਸੰਬੰਧੀ ਕਦਮ ਚੁੱਕਣੇ ਚਾਹੀਦੇ ਨੇ। ਦੂਜੇ ਪਾਸੇ ਸਟੈਟਿਸਟਿਕ ਕੈਨੇਡਾ ਦੀ ਰਿਪੋਰਟ ਦਾ ਹਵਾਲਾ ਵੀ ਦਿੱਤਾ ਗਿਆ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੰਜ ਹਜ਼ਾਰ ਹੋਰ ਨਰਸਸ ਦੀ ਜ਼ਰੂਰਤ ਹੈ, ਜਿਸ ਤਹਿਤ ਇਹ ਕੰਮ ਸਹੀ ਢੰਗ ਦੇ ਨਾਲ ਚੱਲ ਸਕਦੇ ਨੇ। ਇੱਕ ਪ੍ਰੈਸ ਕਾਨਫਰੰਸ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਸਿਹਤ ਮੰਤਰੀ ਐਡਰੀਅਨ ਡਿਕਸ ਦੇ ਵੱਲੋਂ ਇਸ ਰੈਲੀ ਸੰਬੰਧੀ ਆਖਿਆ ਗਿਆ ਕਿ ਸੁਰੱਖਿਆ ਸਥਿਤੀਆਂ 'ਚ ਸੁਧਾਰ ਕੀਤਾ ਗਿਆ ਹੈ ਤੇ ਤਿੰਨ ਸੌ ਵੀਹ ਰਿਲੇਸ਼ਨ ਸਿਕਿਉਰਿਟੀ ਅਫਸਰ ਨਿਯੁਕਤ ਕੀਤੇ ਗਏ ਨੇ ਅਤੇ B S N U ਦੇ ਵੱਲੋਂ ਦੋ ਸਾਲ ਪਹਿਲਾਂ ਇੱਕ ਸਿਫਾਰਿਸ਼ ਕੀਤੀ ਗਈ ਸੀ, ਜਿਸ ਤਹਿਤ ਇਹ ਕਦਮ ਚੁੱਕੇ ਗਏ ਨੇ। ਉਹਨਾਂ ਆਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਸਿਕਿਉਰਿਟੀ ਆਫੀਸਰਸ ਦੀ ਨਿਯੁਕਤੀ ਕੀਤੀ ਜਾਏਗੀ ਅਤੇ ਨਰਸ ਟੂ ਪੇਸ਼ੈਂਟ ਰੇਸ਼ੋ ਨੂੰ ਸਹੀ ਢੰਗ ਦੇ ਨਾਲ ਲਾਗੂ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਨੇ ਕਈ ਤਰੀਕੇ ਅਪਣਾਏ ਨੇ, ਜਿਸ ਤਹਿਤ ਫੋਰਨ ਤੋਂ ਪੜ੍ਹੀਆਂ ਹੋਈਆਂ ਨਰਸਾਂ ਨੂੰ ਇੱਥੇ ਪ੍ਰੈਕਟਿਸ ਕਰਨ ਸੰਬੰਧੀ ਤੇਜ਼ੀ ਲਿਆਉਣ ਲਈ ਵੀ ਕਦਮ ਚੁੱਕੇ ਗਏ ਨੇ ਅਤੇ ਬਾਕੀ ਪ੍ਰੋਵਿੰਸਾਂ ਤੋਂ ਨਰਸਿਸ ਬ੍ਰਿਟਿਸ਼ ਕੋਲੰਬੀਆ ਦੀ ਚੋਣ ਕਰਨ, ਇਸ ਲਈ ਵੀ ਸਰਕਾਰ ਕਦਮ ਚੁੱਕ ਰਹੀ ਹੈ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈਲਥ ਕੇਅਰ ਕ੍ਰਾਈਸਿਸ ਜਿੱਥੇ ਮੁੱਦਾ ਬਣਿਆ ਹੋਇਆ, ਉੱਥੇ ਹੀ ਪਿਛਲੇ ਸਮਾਂ ਤੋਂ ਨਰਸਿਸ ਦੀ ਸੇਫਟੀ ਸਿਕਿਉਰਿਟੀ ਸੰਬੰਧੀ ਵੀ ਉਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਖਾਸ ਕਰਕੇ ਜੋ ਡਰੱਗਸ ਐਡਿਕਸ਼ਨ ਦੇ ਨਾਲ ਜੂਝ ਰਹੇ ਪੇਸ਼ੈਂਟਸ ਨੇ, ਉਸ ਮਾਮਲੇ ਦੇ ਵਿੱਚ ਘਟਨਾਵਾਂ ਜ਼ਿਆਦਾ ਸਾਹਮਣੇ ਆਉਂਦੀਆਂ ਨੇ।
ਕੈਨੇਡਾ ਦੇ ਵਿੱਚ ਅਫੀਸ਼ੀਅਲੀ ਸਮਰ ਦੀ ਸ਼ੁਰੂਆਤ ਹੋਣ ਵਾਲੀ ਹੈ ਤੇ ਇਸੇ ਦੌਰਾਨ ਐਕਸਪਰਟਸ ਇਹ ਗੱਲਬਾਤ ਕਹਿ ਰਹੇ ਨੇ ਕਿ ਅਗਲੇ ਤਿੰਨ ਮਹੀਨਿਆਂ ਦੇ ਵਿੱਚ ਆਮ ਨਾਲੋਂ ਵਧੇਰੇ ਗਰਮੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਏਗੀ ਅਤੇ ਇਸ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਬ੍ਰਿਟਿਸ਼ ਕੋਲੰਬੀਆ ਦੇ ਹੈਲਥ ਮਿਨਿਸਟਰ ਐਡਰੀਅਨ ਡਿਕਸ ਅਤੇ chief medical officer doctor Bonnie Henry ਹੋਰਾਂ ਦੇ ਵੱਲੋਂ ਵੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗਰਮੀ ਦੇ ਚਲਦਿਆਂ ਲੋਕਾਂ ਦੀ ਸਿਹਤ ਤੇ ਪ੍ਰਭਾਵ ਘੱਟ ਪਵੇ ਅਤੇ ਹੈਲਥ ਕੇਅਰ ਪ੍ਰਬੰਧ ਕਿਸ ਢੰਗ ਦੇ ਹੋਣੇ ਚਾਹੀਦੇ ਨੇ, ਉਸ ਬਾਰੇ ਚਰਚਾ ਕੀਤੀ ਗਈ ਹੈ। ਕੈਨੇਡਾ ਦੇ ਵਿੱਚ ਅਫੀਸ਼ੀਅਲੀ ਸਮਰ ਆਉਣ ਵਾਲੀ ਹੈ ਤੇ ਇਸੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੂਨ ਦੇ ਜ਼ਿਆਦਾਤਰ ਸਮੇਂ ਦੇ ਵਿੱਚ ਗਰਮੀ ਅਤੇ ਡਰਾਊਟ ਵਾਲਾ ਮੌਸਮ ਰਹਿਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਐਨਵਾਇਰਮੈਂਟ ਕੈਨੇਡਾ ਦੇ ਮੌਸਮ ਵਿਗਿਆਨੀ ਅਰਮੇਲ ਕੈਸਟਲ ਨੇ ਅੱਜ ਗਰਮੀਆਂ ਵਿੱਚ ਮੌਸਮ ਦੀ ਤਿਆਰੀ ਸੰਬੰਧੀ ਅਪਡੇਟ ਦਿੰਦੇ ਹੋਏ ਦੱਸਿਆ ਕਿ ਜੂਨ ਦੇ ਸ਼ੁਰੂ ਵਿੱਚ ਪ੍ਰੋਵਿੰਸ 'ਚ ਮੌਸਮ ਠੰਡਾ ਅਤੇ ਨਮ ਰਹੇਗਾ, ਪਰ ਬਾਕੀ ਮਹੀਨੇ ਦੇ ਵਿੱਚ ਮੌਸਮ ਗਰਮ ਅਤੇ ਡਰੌਟ ਭਰਿਆ ਰਹੇਗਾ, ਮੀਂਹ ਨਹੀਂ ਪਏਗਾ। ਉਹਨਾਂ ਕਿਹਾ ਕਿ ਜੂਨ, ਜੁਲਾਈ ਅਤੇ ਅਗਸਤ ਵਿੱਚ ਹਾਲਾਤ ਆਮ ਨਾਲੋਂ ਵਧੇਰੇ ਗਰਮ ਮੌਸਮ ਦੇ ਜਾਪ ਰਹੇ ਨੇ। ਸਿਰਫ ਹੈਦਾ ਹਵਾਈ ਅਤੇ ਵੈਨਕੂਵਰ ਆਈਸਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਤਾਪਮਾਨ ਲਗਭਗ ਸਧਾਰਨ ਹੋ ਸਕਦਾ ਹੈ। ਇਸ ਮੌਕੇ ਕੈਸਟਲਨ ਨੇ ਨਾਲ provincial health officer doctor Bonnie Henry, health minister Adrian Dix ਅਤੇ B C ਦੇ ਐਨਰਜੀ ਤੇ ਮਾਈਨ ਮਿਨਿਸਟਰ ਜੋਸ਼ੀ ਓਸਬੋਰਨ ਵੀ ਸ਼ਾਮਲ ਸਨ। ਹੈਨਰੀ ਨੇ ਕਿਹਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੌਸਮ ਤਬਦੀਲੀ ਕਾਰਨ ਪ੍ਰੋਵਿੰਸ ਦੇ ਵਿੱਚ ਇਸ ਵਾਰ ਵੀ ਮੌਸਮ ਡਰੌਟ ਭਰਿਆ ਤੇ ਗਰਮ ਹੋਣ ਦੇ ਅਨੁਮਾਨ ਨੇ, ਜਿਸ ਲਈ ਤਿਆਰੀ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਚਲਦਿਆਂ ਮੌਸਮ ਦੇ ਵਿੱਚ ਤਬਦੀਲੀ ਕਾਰਨ ਹੈਲਥ ਕੇਅਰ ਫੈਸਿਲਿਟੀਜ਼ ਤੇ ਬੋਝ ਵੀ ਵੱਧ ਸਕਦਾ ਹੈ, ਜਿਨ੍ਹਾਂ ਦੇ ਵੱਲੋਂ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਗਰਮੀ ਤੋਂ ਬਚਣ ਦੇ ਲਈ ਗਾਈਡਲਾਈਨਸ ਵੀ ਜਾਰੀ ਕੀਤੀਆਂ ਜਾਣਗੀਆਂ। ਦੂਜੇ ਪਾਸੇ ਜੇਕਰ ਪ੍ਰੋਵਿੰਸ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ, ਉਹਦੇ ਚਲਦਿਆਂ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਵਰਤੋਂ ਉੱਪਰ ਪਾਬੰਦੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਹਿਲਾਂ ਹੀ ਪਹਿਲੇ ਦਰਜੇ ਦੀਆਂ ਪਾਬੰਦੀਆਂ ਪ੍ਰਭਾਵੀ ਕੀਤੀਆਂ ਗਈਆਂ ਨੇ। ਪਰ ਜੇਕਰ ਪਾਣੀ ਦੀ ਵਰਤੋਂ ਨਹੀਂ ਘਟਦੀ ਅਤੇ ਭਵਿੱਖ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ, ਮੀਂਹ ਕਣੀ ਨਹੀਂ ਪੈਂਦੀ, ਤਾਂ ਫਿਰ ਪਾਣੀ ਦੀਆਂ ਪਾਬੰਦੀਆਂ ਨੂੰ ਵਧਾਇਆ ਵੀ ਜਾ ਸਕਦਾ, ਕਿਉਂਕਿ ਲਾਸਟ ਈਅਰ ਵੀ ਪਾਣੀ ਦੀਆਂ ਪਾਬੰਦੀਆਂ ਤੇ ਜੰਗਲੀ ਅੱਗਾਂ ਪ੍ਰੋਵਿੰਸ ਦੇ ਸਾਹਮਣੇ ਵੱਡਾ ਚੈਲੰਜ ਰਹੀਆਂ ਨੇ। ਪਿਛਲੇ ਸਮੇਂ ਦੌਰਾਨ ਜੋ ਜੰਗਲੀ ਅੱਗਾਂ ਲੱਗੀਆਂ, ਉਸ ਦੇ ਵਿੱਚ ਮੌਸਮ ਨੇ ਸਾਥ ਦਿੱਤਾ, ਜਿਸ ਕਾਰਨ ਉਹਨਾਂ ਨੂੰ ਕੰਟਰੋਲ ਕਰਨਾ ਸੌਖਾ ਰਿਹਾ। ਪਰ ਜੇਕਰ ਗਰਮੀ ਦੇ ਮੌਸਮ ਦੇ ਵਿੱਚ ਤਾਪਮਾਨ ਜ਼ਿਆਦਾ ਰਹਿੰਦਾ ਅਤੇ ਖੁਸ਼ਕੀ ਭਰਿਆ ਮੌਸਮ ਰਹਿੰਦਾ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵਾਈਲਡ ਫਾਇਰ ਦਾ ਖਤਰਾ ਵੀ ਨਾਲੋਂ ਨਾਲ ਵੱਧ ਜਾਂਦਾ, ਜਿਸ ਨੂੰ ਲੈ ਕੇ ਪ੍ਰੋਵਿੰਸ਼ੀਅਲ ਅਤੇ ਫੈਡਰਲ ਸਰਕਾਰ ਦੇ ਵੱਲੋਂ ਤਿਆਰੀਆਂ ਮੁਕੰਮਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਤੇ ਇਸ ਸੰਬੰਧੀ ਯੋਗ ਕਦਮ ਚੁੱਕੇ ਜਾ ਰਹੇ ਨੇ। ਸੋ ਕਲਾਈਮੇਟ ਚੇਂਜ ਦੇ ਚੱਲਦਿਆਂ ਇਹ ਲਗਾਤਾਰ ਦੂਸਰਾ ਸਾਲ ਹੋਏਗਾ ਜਦੋਂ ਕਿ ਵੈਨਕੂਵਰ ਦੇ ਸਮੇਤ ਪੂਰੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਘੱਟ ਮੀਂਹ ਪੈਣ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ, ਜੋ ਕਿ ਚਿੰਤਾ ਦਾ ਵਿਸ਼ਾ ਜ਼ਰੂਰ ਨੇ। ਰੇਸਿਜ਼ਮ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਵੱਡੀ ਸਮੱਸਿਆ ਰਿਹਾ, ਪਰ ਸਮੇਂ-ਸਮੇਂ ਦੇ ਵਿੱਚ ਇਹ ਘਟਦਾ ਰਿਹਾ, ਪਰ ਇਸ ਦਾ ਰੂਪ ਚੇਂਜ ਹੋਣ ਦੀ ਗੱਲਬਾਤ ਵੀ ਚੱਲਦੀ ਰਹੀ ਹੈ। ਸੋ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਇਸ ਸੰਬੰਧੀ ਡਾਟਾ ਵੀ ਕਲੈਕਟ ਕੀਤਾ ਗਿਆ ਤੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਜਿਸ ਦੇ ਤਹਿਤ ਰੇਸਿਜ਼ਮ ਦਾ ਸ਼ਿਕਾਰ ਹੋਏ ਲੋਕ ਉੱਥੇ ਆਪਣੀ ਸ਼ਿਕਾਇਤ ਦੇ ਸਕਦੇ ਨੇ, ਤਾਂ ਕਿ ਪੁਲਿਸ ਅਧਿਕਾਰੀਆਂ ਅਤੇ ਗਵਰਨਮੈਂਟ ਨੂੰ ਇਹ ਪਤਾ ਲੱਗ ਸਕੇ ਕਿ ਕਿਸ ਕਮਿਊਨਿਟੀ ਦੇ ਵਿੱਚ ਕਿਸ ਤਰ੍ਹਾਂ ਦਾ ਰੇਸਿਜ਼ਮ ਭਾਰੂ ਹੈ, ਤਾਂ ਕਿ ਇਸ ਨੂੰ ਦੂਰ ਕਰਨ ਦੇ ਲਈ ਕਦਮ ਚੁੱਕੇ ਜਾ ਸਕਣ।
Uh, hi, Attorney General. Uh, actually, can you please explain the full detail, like how uh, this helpline will work?
Sure. So anybody in British Columbia, if they've experienced racism on the streets, on a bus, in a mall, anywhere, then they can call and report it at the Racist Incident Helpline. Um, and somebody will be there to give them the resources they need, the support they need, and give them anything they need to make sure that they're supported, but also to help the government address the issue to make sure racism doesn't happen in the province.
ਸੋ ਇਹ ਹੈਲਪਲਾਈਨ ਆਪਣਾ ਕੰਮ ਕਿਵੇਂ ਕਰੇਗੀ ਤੇ ਕਿੰਨੀ ਜਲਦੀ, ਕਿੰਨੀ ਸਪੀਡ ਦੇ ਨਾਲ ਇਹ ਕੰਮ ਹੋਏਗਾ? ਐਮਐਲਏ ਸਾਡੇ ਨਾਲ ਅਮਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਅਮਨ ਜੀ, B C ਸਰਕਾਰ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਜਿਹੜਾ ਰੇਸਿਜ਼ਮ ਹੈ, ਇਹਨੂੰ ਜੜ ਤੋਂ ਖਤਮ ਕੀਤਾ ਜਾਏ। ਅੱਜ ਇੱਕ ਹੋਰ ਜਿਹੜੀ ਹੈ ਹੈਲਪਲਾਈਨ ਜਾਰੀ ਕੀਤੀ ਗਈ ਹੈ। ਇਹ ਹੈਲਪਲਾਈਨ ਆਪਣਾ ਕੰਮ ਕਿਵੇਂ ਕਰੇਗੀ, ਕਿੰਨੀ ਜਲਦੀ ਲੋਕਾਂ ਤੱਕ ਇਹ ਪਹੁੰਚ ਪਾਏਗੀ ਤੇ ਕਿਵੇਂ ਇਹ ਆਪਣਾ ਜਿਹੜਾ ਕੰਮ ਸਪੀਡ ਦੇ ਨਾਲ ਕਰੇਗੀ?
ਸੋ ਜਿਸ ਤਰ੍ਹਾਂ ਅੱਜ ਅਟਾਰਨੀ ਜਨਰਲ ਨੇ ਅ, ਦੱਸਿਆ, ਇਹ ਜਿਹੜੀ ਹੈਲਪਲਾਈਨ ਹੈ ਅੱਜ ਸ਼ੁਰੂ ਹੋ ਗਈ ਹੈ। ਸੋ ਤੁਸੀਂ ਅੱਜ ਤੋਂ ਇਹਨੂੰ ਐਕਸੈਸ ਕਰ ਸਕਦੇ ਹੋ ਤੇ ਇਹਦੇ ਦੋ ਮਕਸਦ ਨੇ। ਇੱਕ ਤਾਂ ਹੈਗਾ ਹੈ ਕਿ ਅ, ਜਦੋਂ ਕੋਈ ਵਿਅਕਤੀ ਰੇਸਿਜ਼ਮ ਫੇਸ ਕਰਦਾ ਆ, ਅ, ਜਿਹਨਾਂ ਨੂੰ ਕੋਈ ਮਦਦ ਦੀ ਲੋੜ ਹੈਗੀ ਹੈ, ਸੋਸ਼ਲ ਸਰਵਿਸ ਦੇ ਮਦਦ ਦੀ ਲੋੜ ਹੈਗੀ ਜਾਂ ਪੀਅਰ ਟੂ ਪੀਅਰ ਸਪੋਰਟ ਦੇ ਮਦਦ ਦੀ ਹੈਗੀ ਹੈ, ਅ, ਲੋੜ ਹੈਗੀ ਹੈ, they can get that right away. ਸੋ ਇਹਦੇ ਦੋ ਮਕਸਦ ਨੇ। ਸੋ ਪਹਿਲਾ ਮਕਸਦ ਇਹ ਹੈਗਾ ਹੈ ਕਿ ਜਿਹਦੇ ਨਾਲ ਇਹ ਬੀਤਿਆ ਆ, to try and help them to to respond to what they need. ਦੂਸਰਾ ਮਕਸਦ ਇਹ ਹੈਗਾ ਹੈ to gather more information. ਜੇ ਇਸਲਾਮੋਫੋਬੀਆ ਤੇ ਜਾਂ ਐਂਟੀਸੈਮਿਟਿਜ਼ਮ ਤੇ ਜਾਂ ਅ, ਅ, ਕੋਈ ਵੀ ਪਾਰਟਿਕੂਲਰ ਥਾਂ ਤੇ ਇਨ ਦਾ ਪ੍ਰੋਵਿੰਸ ਇਹ ਇਨਸੀਡੈਂਟਸ ਜ਼ਿਆਦਾ ਰਾਈਜ਼ ਅਪ ਹੋ ਰਹੇ ਨੇ, through the helpline we'll know that we there's a problem, ਇੱਥੇ ਕੋਈ ਪ੍ਰੋਬਲਮ ਹੈਗੀ ਆ, we need to do something about it. So these are the two things. So uh, ਤੁਸੀਂ ਪੁੱਛਿਆ ਸੀ ਕਿ when is it going to be effective? It's effective now, right? It's live. So ਸਾਡੀ ਇਹ ਆਸ ਹੈਗੀ ਹੈ ਕਿ ਤੁਹਾਡੇ through you, through the media, through everybody, ਵੀ ਇਹ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਹੈਲਪਲਾਈਨ ਹੁਣ ਐਕਟਿਵ ਹੈਗੀ ਹੈ ਤੇ people start using it.
Helpline ਨੌਂ ਇੱਕ ਇੱਕ ਐਮਰਜੈਂਸੀ ਹੈ, ਕਿਉਂਕਿ ਉਹ ਸਾਰਿਆਂ ਨੂੰ ਪਤਾ ਹੈ। ਕਈ ਵਾਰੀ ਉਹਦੇ ਵਿੱਚ ਵੀ ਦਿੱਕਤਾਂ ਆਉਂਦੀਆਂ ਨੇ, ਜਦੋਂ ਉਹ ਕੋਈ ਵੀ ਆਪਣੀ ਕੰਪਲੇਂਟ ਜਿਨ੍ਹਾਂ ਨੇ ਦਰਜ ਕਰਨੀ ਹੁੰਦੀ, ਉਹ ਜਦੋਂ ਕਾਲ ਕਰਦੇ ਆ, ਲੰਬੀ ਲੰਬੀ ਵੇਟਿੰਗ ਆਉਂਦੀ। ਉਸ ਐਪ ਦੀਆਂ ਬਹੁਤ ਸਾਰੀਆਂ ਕੰਪਲੇਂਟਸ ਵੀ ਆਈਆਂ, ਬਹੁਤ ਸਾਰੇ ਲੋਕ ਸਟਕ ਰੱਖਦੇ ਲੰਬੀ ਲੰਬੀ ਵੇਟਿੰਗ ਕਰਕੇ। ਕਈ ਵਾਰੀ ਲੋਕਾਂ ਦੀ ਜਿਹੜੀ ਆਪਣੀ ਪ੍ਰੋਬਲਮਸ ਉਹ ਪਹੁੰਚਾ ਨਹੀਂ ਪਾਉਂਦੇ ਉੱਥੋਂ ਤੱਕ। ਹੁਣ ਜੇ ਇਹਦੀ ਜਿਹੜੀ ਇਹ ਐਪ ਹੈ, ਮਾਫ ਕਰਨਾ, ਇਹ ਜਿਹੜੀ ਹੈਲਪਲਾਈਨ ਹੈ, ਕੀ ਇਹਦੇ ਵਾਸਤੇ ਤੁਸੀਂ ਪੂਰਾ ਰਿਵਿਊ ਕਰ ਲਿਆ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ? ਜੇ ਕੋਈ ਕਾਲ ਕਰ ਰਿਹਾ, ਉਹਨੂੰ ਜ਼ਿਆਦਾ ਵੇਟਿੰਗ ਜਿਹੜੀ ਹੈ ਜੋ ਆ ਵੀ ਰਹੀ ਹੈ, ਪੰਜ ਵਜੇ ਤੱਕ ਦਾ ਇਹਦਾ ਸਮਾਂ ਖਤਮ ਹੋ ਜਾਣੀ, ਤਾਂ ਹੁਣ ਅਗਲੇ ਦਿਨ ਫਿਰ ਤੋਂ ਟਰਾਈ ਕਰਨਾ ਪਏਗਾ। ਐਨੀ ਦੇਰ ਤੱਕ ਤਾਂ ਲੋਕ ਵੈਸੇ ਹਾਰ ਮੰਨ ਜਾਂਦੇ ਆ ਕਿ ਹੁਣ ਕੀ ਅਸੀਂ ਕਾਲ ਕਰੀਏ, ਰਾਈਟ? ਸੋ ਇਹਨਾਂ ਚੀਜ਼ਾਂ ਦਾ ਇਸ ਵਾਰ ਖਿਆਲ ਰੱਖਿਆ ਗਿਆ ਕਿ ਜਿਹੜੀ ਇਹ ਨਵੀਂ ਹੈਲਪਲਾਈਨ ਜਾਰੀ ਕੀਤੀ ਗਈ ਹੈ, ਇਹ 'ਚ ਇੱਦਾਂ ਦੀ ਦਿੱਕਤ ਨਾ ਆਵੇ ਜਿਹੜੀ ਨੌਂ ਇੱਕ ਇੱਕ 'ਚ ਲੋਕਾਂ ਨੂੰ ਆ।
ਬਿਲਕੁਲ, ਦੇਖੋ, ਨੌਂ ਇੱਕ ਇੱਕ ਤੇ ਇਹ ਦੋ ਇੱਕ ਇੱਕ ਹੈਗੀ ਹੈ ਇਹ ਹੈਲਪਲਾਈਨ, ਇਹਦੇ ਵਿੱਚ ਕਾਫੀ ਜ਼ਿਆਦਾ ਫਰਕ ਹੈਗਾ ਹੈ ਕਿਉਂਕਿ ਨੌਂ ਇੱਕ ਇੱਕ ਤੇ you need it all the time. So ਇਸ ਵੇਲੇ ਸਾਡੀ ਇਹ ਰਾਏ ਹੈਗੀ ਕਿ we have enough resources to uh, to use nine uh, two one one ਤੇ ਵੀ ਦਿੱਕਤ ਨਹੀਂ ਆਏਗੀ। You won't have a waiting line, you won't have any any waiting time. Um, ਤੇ ਸਾਡੀ ਇਹ ਕਮਿਟਮੈਂਟ ਹੈਗੀ ਹੈ ਕਿ ਜੇ ਜੇ ਇਹ ਜ਼ਿਆਦਾ ਯੂਜ਼ ਹੋ ਰਹੀ ਹੈ, that we're going to increase increase the uh, number of people to increase the line. Uh, so ਇਹ ਰਿਸਪੌਂਸ ਉਸ ਵੇਲੇ। ਦੂਸਰੀ ਗੱਲ ਵੀ ਪੰਜ ਵਜੇ ਪੰਜ ਤੋਂ ਬਾਅਦ ਤੁਸੀਂ ਮੈਸੇਜ ਛੱਡ ਸਕਦੇ ਆ ਤੇ ਅਗਲੇ ਦਿਨ ਤੁਹਾਨੂੰ ਕੋਈ ਕੰਟੈਕਟ ਕਰੇਗਾ ਵਾਪਸ। So I I we're hoping that there aren't those problems, ਪਰ ਜੇ ਪ੍ਰੋਬਲਮਸ ਆਈਆਂ, we will solve them, right? So ਇਹ ਅਗੇਨ ਇਹ ਹੈਲਪਲਾਈਨ ਦਾ ਸ਼- ਇਹ ਸ਼ੁਰੂਆਤ ਹੈਗੀ ਹੈ ਤੇ ਕਈ ਚੀਜ਼ਾਂ ਇਹ ਕਈ ਚੀਜ਼ਾਂ ਆਉਣਗੀਆਂ ਜਿਨ੍ਹਾਂ ਬਾਰੇ ਅਸੀਂ ਸੋਚਿਆ ਵੀ ਨਹੀਂ ਸੀਗਾ। ਅੱਜ ਵੀ ਤੁਸੀਂ ਦੇਖਿਆ ਹੈ, ਅ, ਵੀਰ ਜੀ ਨੇ ਇੱਕ ਦੋ ਸੁਜੈਸ਼ਨਸ ਦਿੱਤੇ ਆ that are really good, so we'll take those back ਤੇ ਅਸੀਂ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਤਰ੍ਹਾਂ ਇਹ ਜਿਹੜੀ ਹੈਲਪਲਾਈਨ ਹੈਗੀ ਹੈ, ਇਹ ਇਟਰੇਟਿਵ ਹੈਗੀ ਹੈ, ਐਵੋਲੂਸ਼ਨਰੀ ਹੈਗੀ ਹੈ। ਜਿਸ ਤਰ੍ਹਾਂ ਸਾਨੂੰ ਫੀਡਬੈਕ ਮਿਲੇਗੀ, ਉਸ ਤਰ੍ਹਾਂ ਅਸੀਂ ਇਹਨੂੰ ਐਕਸਪੈਂਡ ਕਰਾਂਗੇ।
ਅਮਨ ਜੀ, ਸਰਕਾਰ ਨੇ ਕੀ ਇਹੋ ਜਿਹੀ ਚੀਜ਼ ਦੇਖੀ ਕਿ ਇਦਾਂ ਦੀ ਹੈਲਪਲਾਈਨ ਹੈ ਉਹ ਜਾਰੀ ਕਰਨੀ ਪਈ? ਕਿਹੜੀ ਲੋੜ ਮਹਿਸੂਸ ਹੋਈ?
ਜਦੋਂ ਸਾਡੀ ਗਵਰਨਮੈਂਟ ਆਈ ਦੋ ਹਜ਼ਾਰ ਸਤਾਰਾਂ 'ਚ, ਸ- ਪਹਿਲੀ ਸਟੈਪ ਸਾਡੀ ਇਹ ਸੀਗੀ ਕਿ ਅਸੀਂ ਹਿਊਮਨ ਰਾਈਟਸ ਕਮਿਸ਼ਨਰ ਜਿਹੜਾ ਸੀਗਾ, ਉਹਨਾਂ ਨੂੰ ਦੁਬਾਰਾ, ਹਿਊਮਨ ਰਾਈਟਸ ਕਮਿਸ਼ਨ ਜਿਹੜੀ ਸੀਗੀ, ਉਹ ਅ, ਦੁਬਾਰਾ ਰੀਐਸਟੈਬਲਿਸ਼ ਕੀਤੀ ਗਈ, ਕਿਉਂਕਿ ਵੀ ਆਲ ਨੋ ਜਿਹੜੀ ਐਨਡੀਪੀ ਦੀ ਗਵਰਨਮੈਂਟ ਹੈਗੀ ਹੈ, ਅ, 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 ਤੁਸੀਂ ਸਾਡੇ ਐਮਐਲਏਸ ਨੂੰ ਦੇਖੋ, we all have human rights backgrounds or legal backgrounds or civil rights backgrounds. So we know that those problems existed. ਜਿਹੜੀ ਪੁਰਾਣੀ ਗਵਰਨਮੈਂਟ ਸੀਗੀ, they got they they ignored those pro- problems. We know those problems exist. ਜੇ ਤੁਸੀਂ ਪ੍ਰੋਬਲਮ ਨਾਲ ਡੀਲ ਕਰਦੇ ਆ, if you want to deal with a problem, ਤੁਹਾਨੂੰ ਉਹ ਪ੍ਰੋਬਲਮ ਪਹਿਲਾਂ ਰੈਕਗਨਾਈਜ਼ ਕਰਨੀ ਪੈਂਦੀ ਹੈ, ਤੁਹਾਨੂੰ ਐਕਸੈਪਟ ਕਰਨਾ ਪੈਂਦਾ ਹੈ ਪ੍ਰੋਬਲਮ ਹੈਗੀ ਹੈ। So we did that right away, and that's what we're doing. We've been continuing to do that with the Human Rights Commission being reinstated in twenty seventeen. ਉਸ ਤੋਂ ਬਾਅਦ ਹਰ ਸਾਲ ਕੁਛ ਨਾ ਕੁਛ ਆ ਰਿਹਾ ਹੈ ਤੇ ਇਹ ਜਿਹੜੀ ਐਂਟੀ ਰੇਸਿਜ਼ਮ ਹੈਲਪਲਾਈਨ ਹੈਗੀ ਹੈ, ਇਹ ਸਿਰਫ ਇੱਕ ਇੱਕ ਮੈਕੈਨਿਜ਼ਮ ਹੈਗਾ ਆ in a whole slew of events. ਤੁਸੀਂ ਆਲਸੋ ਅਟਾਰਨੀ ਜਨਰਲ ਤੋਂ ਇਹ ਵੀ ਸੁਣਿਆ ਸੀਗਾ ਕਿ ਅ, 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 ਜਿਹੜਾ ਸਾਨੂੰ ਫੀਡਬੈਕ ਮਿਲਿਆ ਆ, ਉਹਦੇ 'ਚ ਇਹ ਪਤਾ ਲੱਗਿਆ ਕਿ ਅ, ਬੜੀ ਜ਼ਿਆਦਾ ਜਿਹੜੀ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਉਹ ਐਜੂਕੇਸ਼ਨ ਤੇ ਹੁੰਦੀ ਹੈ, ਕ੍ਰੈਡੈਂਸ਼ੀਅਲ ਤੇ ਹੁੰਦੀ ਹੈ। ਸੋ ਆਲਮੋਸਟ ਡੇਢ ਸਾਲ ਪਹਿਲਾਂ ਜਦੋਂ ਪ੍ਰੀਮੀਅਰ ਡੇਵਿਡ ਈਬੀ ਨਵੇਂ ਪ੍ਰੀਮੀਅਰ ਬਣੇ ਸੀਗੇ, one of the first things that he did is ਉਹਨਾਂ ਨੇ ਨਵਾਂ ਮਿਨਿਸਟਰ ਅਪਾਇੰਟ ਕੀਤਾ ਸੀਗਾ ਜਿਹੜਾ ਫੋਰਨ ਕ੍ਰੈਡੈਂਸ਼ੀਅਲਸ ਤੇ ਹੀ ਦੇਖ ਰਿਹਾ ਆ ਤੇ ਅ, ਉਹਨਾਂ ਦੀ ਰਿਪੋਰਟਸ ਆ ਗਈਆਂ and they looked at all the different bodies, colleges, engineers, lawyers, doctors, ਤੇ ਉਹਨਾਂ ਦੀ ਇਹ ਰੈਕਮੈਂਡੇਸ਼ਨ ਸੀਗੀ ਵੀ we need to recognize foreign credentials. So this is just one of the many things that we're doing.
ਆਖਰੀ ਸਵਾਲ ਇਹੀ ਹੈ ਕਿ ਸਕੂਲਾਂ, ਹਸਪਤਾਲਾਂ ਦੇ ਵਿੱਚ ਟਰਾਂਸਲਿੰਕ ਅਸੀਂ ਦੇਖਦੇ ਹਾਂ, ਜਿੱਥੇ ਵੀ ਬੱਚੇ ਜਾ ਰਹੇ ਨੇ ਜਾਂ ਆਪਣੇ ਲੋਕ ਕਿਤੇ ਵੀ ਜਾ ਰਹੇ ਨੇ, ਸਾਊਥ ਏਸ਼ੀਅਨ ਕਮਿਊਨਿਟੀ ਉਹ ਇਹ ਚੀਜ਼ ਫੇਸ ਕਰ ਰਿਹਾ, ਕੋਈ ਨਾ ਕੋਈ ਕਮੈਂਟ ਉਹਨਾਂ ਨੂੰ ਹੁੰਦਾ, ਕੋਈ ਟਿੱਪਣੀ ਇਹੋ ਜਿਹੀ ਹੋ ਜਾਂਦੀ ਹੈ ਜਿਹਦੇ ਕਰਕੇ ਉਹ ਪਰੇਸ਼ਾਨ ਹੁੰਦੇ ਨੇ ਔਰ ਇਹ ਹਰ ਦਿਨ ਕਿਸੇ ਨਾ ਕਿਸੇ ਨੂੰ ਫੇਸ ਕਰਨਾ ਪੈਂਦਾ। ਇਸ ਪ੍ਰੋਗਰਾਮ ਨੂੰ ਉਹਨਾਂ ਤੱਕ ਇੰਟਰੋਡਿਊਸ ਕਰਨ ਦੇ ਵਿੱਚ ਕਿੰਨਾ ਸਮਾਂ ਲੱਗੇਗਾ ਤੇ ਸਰਕਾਰ ਦੀ ਯੋਜਨਾ ਕੀ ਹੈ ਤਾਂ ਕਿ ਜਲਦੀ ਤੋਂ ਜਲਦੀ ਇਹ ਪ੍ਰੋਗਰਾਮ ਹਸਪਤਾਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਬੱਸਾਂ ਗੱਡੀਆਂ 'ਚ, ਜਿੱਥੇ ਵੀ ਲੋਕ ਸਫ਼ਰ ਵੀ ਕਰਦੇ ਨੇ, ਹਰ ਕਿਤੇ ਇਹ ਯੋਜਨਾ ਪਹੁੰਚ?
ਹਾਂਜੀ, ਸੋ ਤੁਸੀਂ ਹੁਣ ਦੇਖੋਗੇ ਕਿ ਅੱਜ ਸ਼ੁਰੂ ਹੋਈ ਹੈ, ਸੋ ਤੁਸੀਂ ਦੇਖੋਗੇ ਯੂਨਾਈਟਿਡ ਵੇ ਦੇ ਨਾਲ ਅ, ਅ, ਹੁਣ ਐਡਵਰਟਾਈਜ਼ਮੈਂਟ ਐਡਵਰਟਾਈਜ਼ਿੰਗ ਕੈਂਪੇਨ ਵੀ ਸ਼ੁਰੂ ਹੋਏਗਾ ਤੇ through media and through more interviews and stuff like that, ਸਾਡੀ ਇਹ ਆਸ ਹੈਗੀ ਕਿ we're trying to get it out as much as we can.
ਤੇ ਕਿੰਨੇ ਸਮੇਂ ਬਾਅਦ ਰਿਵਿਊ ਕੀਤਾ ਜਾਏਗਾ ਕਿ ਇਹ ਹੈਲਪਲਾਈਨ ਜਾਰੀ ਕਰਨ ਨਾਲ ਫਰਕ ਪਿਆ ਜਾਂ ਕੀ ਇਹਦਾ ਜਿਹੜਾ ਅ, ਮ, ਕਹਿ ਸਕਦੇ ਆ ਕਿ ਵਾਪਸੀ ਜਿਹੜੀ ਕੀ ਮਿਲ ਰਹੀ ਹੈ ਵੀ ਵਧੀਆ ਤਰੀਕੇ ਨਾਲ ਇਹ ਕੰਮ?
ਸੋ ਸਾਡੀ ਜਿਹੜੀ ਜਿਹੜੀ ਮਿਨਿਸਟਰੀ ਹੈਗੀ ਹੈ, ਉਹ ਆਲਵੇਸ ਇਹਨੂੰ ਅਸੀਂ ਗਵਰਨਮੈਂਟ ਵਿੱਚ ਇਟਰੇਟਿਵ ਪ੍ਰੋਸੈਸ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਐਵਰੀ ਟਾਈਮ ਵੀ ਮੀਟ ਅਸੀਂ ਰਿਵਿਊ ਕਰਦੇ ਰਹਿੰਦੇ ਹਾਂ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਦੋਂ ਬਿਊਰੋਕਰੈਟਸ ਨੂੰ ਇਨਫੋਰਮੇਸ਼ਨ ਮਿਲਦੀ ਹੈ, ਰਿਵਿਊ ਕਰਦੇ ਰਹਿੰਦੇ ਨੇ। ਸੋ ਇਹਦੀ ਜਿਹੜੀ ਰਿਵਿਊ ਹੈਗੀ ਹੈ, ਜਿਹੜੀ ਮੇਨ ਰਿਵਿਊ ਹੈਗੀ ਹੈ, ਉਹ ਕਨਸਟੈਂਟ ਹੋਏਗੀ। ਬਟ ਰੀਅਲੀ ਜੇ ਤੁਸੀਂ ਪੂਰੀ ਰਿਵਿਊ ਕਰਨਾ ਚਾਹੁੰਦੇ ਆ, ਫਾਰ that ਉਹਦੇ ਲਈ ਸਮਾਂ ਲੱਗਦਾ ਹੈ, ਤੁਹਾਨੂੰ ਸਾਲ ਦੋ ਸਾਲ ਦੀ ਇਨਫੋਰਮੇਸ਼ਨ ਚਾਹੀਦੀ ਹੈ। ਸੋ ਜਿਹੜੀ ਐਕਸਟੈਂਸਿਵ ਰਿਵਿਊ ਹੈਗੀ, ਉਹ ਤਾਂ ਉਹ ਤਾਂ ਸਾਲ ਦੋ ਸੌ ਦੋ ਸਾਲ ਬਾਅਦ ਹੀ ਤੁਸੀਂ ਦੇਖੋਗੇ। Thank you so much.
ਸੋ ਜਿਹੜੀ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਦੋ ਇੱਕ ਇੱਕ, ਇਹ ਕਿਹਾ ਜਾ ਰਿਹਾ ਕਿ ਚੰਗੇ ਤਰੀਕੇ ਨਾਲ ਕੰਮ ਕਰੇਗਾ ਇਹ ਹੈਲਪਲਾਈਨ ਨੰਬਰ, ਤੇ ਨਾਲ ਦੀ ਨਾਲ ਰਿਵਿਊ ਵੀ ਸਰਕਾਰ ਦੇ ਵੱਲੋਂ ਕੀਤਾ ਜਾਏਗਾ ਕਿ ਜਿਹੜੇ ਰੇਸਿਜ਼ਮ ਦੇ ਮਾਮਲੇ ਆ ਰਹੇ ਨੇ, ਉਹਨਾਂ ਦੇ ਵਿੱਚ ਕਿੰਨੀ ਕੁ ਜਿਹੜੀ ਹੈ ਲੋਕਾਂ ਨੂੰ ਸੌਖਾ ਹੋ ਰਿਹਾ ਕਿ ਉਹ ਆਪਣੀ ਸ਼ਿਕਾਇਤ ਜਿਹੜੀ ਹੈ ਉਹ ਪਹੁੰਚਾ ਸਕਣ ਤੇ ਉਹਦਾ ਜਲਦੀ ਤੋਂ ਜਲਦੀ ਹੱਲ ਨਿਕਲ ਸਕੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਇਹ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਸੀਗੀ ਕਿ ਇੱਕ ਬੁੱਧਵਾਰ ਦੀ ਗੱਲ ਆ, ਇੱਕ ਤੇਰਾਂ ਸਾਲਾਂ ਦਾ ਲੜਕਾ ਜਿਹੜਾ ਜਿਹਦਾ ਐਕਸੀਡੈਂਟ ਹੁੰਦਾ, ਉਹਦੀ ਮੌਤ ਹੋ ਜਾਂਦੀ ਆ। ਔਰ ਹੁਣ ਪੁਲਿਸ ਨੇ ਜਿਹੜੀ ਗੱਲਬਾਤ ਹੈ ਥੋੜ੍ਹੀ ਰਿਲੀਜ਼ ਕੀਤੀ ਹੈ ਜੀ ਹੋਰ, ਤੇ ਉਸ ਲੜਕੇ ਦੀ ਮਾਤਾ ਜੈਸਿਕਾ ਲਿੰਚ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਵੇਰੇ ਉਹਦਾ ਬੱਚਾ ਗਿਆ ਆ, ਦਰਅਸਲ ਇੱਦਾਂ ਸੀ ਵੀ ਉਹਦੀ ਇੱਕ ਗਰਲਫਰੈਂਡ ਸੀਗੀ, ਉਹਨੂੰ ਅਕਸਰ ਉਹ ਸਵੇਰ ਨੂੰ ਬੱਸ 'ਤੇ ਚੜ੍ਹ ਜਾਂਦਾ ਸੀ, ਉਹਨੂੰ ਮਿਲ ਕੇ ਆਉਂਦਾ ਸੀ ਅਤੇ ਉਹ ਤੋਂ ਬਾਅਦ ਆਪੋ ਆਪਣੇ ਸਕੂਲ ਨੂੰ ਚਲੇ ਜਾਂਦੇ ਸੀ। ਇਹ ਇੱਕ ਉਹ ਕਹਿੰਦੀ ਨਿਆਰਾ ਕੰਮ ਸੀ ਉਸ ਲੜਕੇ ਦਾ। ਐਡਮ ਐਡੀ ਉਹਦਾ ਨਾਂ ਆ ਔਰ ਉਹ ਇਸ ਗੱਲ ਲਈ ਜਾਣਿਆ ਜਾਂਦਾ ਸੀ। ਬੁੱਧਵਾਰ ਵਾਲੇ ਦਿਨ ਉਹ ਕਹਿੰਦੀ ਵੀ ਮੌਸਮ ਵਧੀਆ ਹੋਣਾ ਸੀ, ਤਾਂ ਇਸ ਕਰਕੇ ਉਹਨੇ ਕਿਹਾ ਵੀ ਚਲੋ ਅੱਜ ਮੈਂ ਆਪਣੇ ਸਾਈਕਲ 'ਤੇ ਚਲੇ ਜਾਂਦਾ, ਅਤੇ ਉਹ ਸਵੇਰ ਨੂੰ ਸਾਈਕਲ 'ਤੇ ਤੜਕਸਾਰ ਚੜ੍ਹ ਕੇ ਅਤੇ ਆਪਣੀ ਗਰਲਫਰੈਂਡ ਨੂੰ ਮਿਲਣ ਗਿਆ, ਅਤੇ ਰਾਹ ਵਿੱਚ ਉਹਨੇ ਆਪਣੀ ਗਰਲਫਰੈਂਡ ਦੀ ਜਿਹੜੀ ਭੈਣ ਆ ਉਹਨੂੰ ਫੋਨ 'ਤੇ ਦੱਸਿਆ ਕਿ ਉਹ ਉਹਨੂੰ ਮਿਲਣ ਆ ਰਿਹਾ ਆ। ਅਤੇ ਜਦੋਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਹਨੂੰ ਹਿੱਟ ਕੀਤਾ ਔਰ ਉਹਨੂੰ ਉਹ ਗੱਡੀ ਜਿਹੜੀ ਆ ਉੱਥੇ ਹੀ ਛੱਡ ਕੇ ਸੜਕ ਦੇ ਉੱਤੇ ਚਲੇ ਜਾਂਦੀ ਆ ਔਰ ਐਡਮ ਐਡੀ ਉੱਥੇ ਸੱਟਾਂ ਦੀ ਤਾਬ ਨਾ ਝੱਲਦਾ ਹੋਇਆ ਦਮ ਤੋੜ ਜਾਂਦਾ। ਹੁਣ ਜੈਸਿਕਾ ਲਿੰਚ ਉਹਦੀ ਮਾਤਾ ਨੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਆ। ਉਹ ਕਹਿੰਦੇ ਵੀ ਜਿਹੜੇ ਗੱਡੀ ਦੇ ਵਿੱਚ ਸੀਗੇ ਵਿਅਕਤੀ, ਉਹਨਾਂ ਨੂੰ ਪਤਾ ਵੀ ਉਹ ਬਹੁਤ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਹੇ ਸੀਗੇ ਔਰ ਉਹ ਕਹਿੰਦੀ ਮੇਰੇ ਬੱਚੇ ਨੂੰ ਹਿੱਟ ਕੀਤਾ ਔਰ ਉਹਨੂੰ ਮਰਨ ਲਈ ਉੱਥੇ ਉਹ ਛੱਡ ਗਏ। ਉਹ ਕਹਿੰਦੀ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਕਬੂਲਣੀ ਚਾਹੀਦੀ ਆ।
ਦੇਖੋ, ਇੱਕ ਮਾਤਾ ਦਾ ਦਿਲ ਆ ਜਿਹੜਾ ਇਹ ਕਹਿ ਰਿਹਾ ਵੀ ਭਾਈ ਜਿਹਨੇ ਵੀ ਕੀਤਾ ਉਹ ਅੱਗੇ ਆਵੇ ਤਾਂ ਕਿ ਉਹਨੂੰ ਵੀ ਕੁਝ ਕਲੋਜ਼ਰ ਜਿਹੜਾ ਆ ਮਿਲ ਸਕੇ। ਹਜੇ ਤੱਕ ਪੁਲਿਸ ਜਿਹੜੀ ਆ ਇਸ ਗੱਲ ਦੀ ਭਾਲ ਕਰ ਰਹੀ ਆ। ਉਹਦੀ ਕਾਰ ਜਿਵੇਂ ਦੱਸਿਆ ਸੀਗਾ ਵੀਹ ਸੌ ਚੌਦਾਂ ਤੋਂ ਲੈ ਕੇ ਵੀਹ ਸੌ ਅਠਾਰਾਂ ਮਾਡਲ ਦੀ ਮਾਜ਼ਦਾ ਕਾਰ ਆ ਜੀ, ਨੀਲੇ ਰੰਗ ਦੀ। ਉਹਨੂੰ ਡੈਮੇਜ ਹੋਇਆ ਫਰੰਟ ਐਂਡ ਤੇ ਤੇ ਸਾਈਡ ਤੇ ਵੀ। ਅਗਰ ਕਿਸੇ ਨੇ ਉਹ ਕਾਰ ਵੇਖੀ ਆ ਤਾਂ ਉਹ ਐਡਮਿੰਟਨ ਪੁਲਿਸ ਦੇ ਨਾਲ ਕੰਟੈਕਟ ਕਰ ਸਕਦਾ ਸੱਤ ਸੌ ਅੱਸੀ ਚਾਰ ਸੌ ਤੇਈ ਪੰਤਾਲੀ ਸਤਾਹਠ ਤੇ। channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।